ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਵਾਹਿਗੁਰੂ ਜੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 7 ਵੱਜ ਚੁੱਕੇ ਨੇ ਸਵੇਰ ਦੇ। ਤੇ ਆਪਾਂ ਲਾ ਰਹੇ ਹਾਂ ਝਾੜੂ ਕਮਰੇ ਚੋਂ ਨਾ। ਅੱਜ ਮੈਂ ਪ੍ਰੈਸ ਵਾਲਾ ਮੇਜ਼, ਦੂਜਾ ਮੇਜ਼ ਕੱਢ ਪਰਾਂ ਕਰ ਕਰ ਕੂੜਾ ਕੱਢਿਆ। ਕਿੰਨਾ ਕੂੜਾ ਨਿਕਲਿਆ, ਕਿੰਨਾ ਕੂੜਾ ਨਿਕਲਿਆ।
ਹਾਂ, ਇਹੀ ਕਹਿੰਦੇ ਹੁੰਦੇ ਨੇ। ਠੀਕ ਆ, ਕੂੜਾ ਤਾਂ ਹੁਣ ਸਾਰੇ ਘਰੋਂ ਹੀ ਨਿਕਲਿਆ ਹੋਊ ਵਧੀਆ।
ਬਹੁਤ ਚੁਭਲੀ ਲੱਗ ਰਹੀ ਹੈ। ਰੇਤਾ ਵਾਲਾ ਆਉਂਦਾ ਪੈਰਾਂ ਨਾਲ। ਆਹ ਤੇ ਭਾਈ ਬੇਰਾਂ ਨੇ ਚਮਗਿੱਦੜਾਂ ਦਾ ਵਿਹੜੇ 'ਚ ਇੰਨਾ ਗੰਦ ਪਾਇਆ ਪਿਆ। ਇਹਦਾ ਆਥਣ ਨੂੰ ਬੇਰੀ ਦੋ ਚਾਰ ਦਿਨਾਂ 'ਚ ਬੇਰੀ ਖਾਲੀ ਕਰ ਦੇਣਗੇ, ਇੰਤਜ਼ਾਮ ਕਰਨਾ ਕੋਈ ਕਰ ਲੈ। ਆਹ ਦੇਖ, ਖਾ ਖਾ ਊਈਂ ਉਹ ਪਿਆ ਹੈਗਾ ਸਿੱਟਿਆ। ਗੰਦਾ ਗੰਦਾ ਵਿਹੜਾ ਕਰਤਾ ਇਹਨਾਂ ਨੇ। ਇੰਨਾ ਰੇਤਾ ਨਿਕਲਿਆ ਕਮਰੇ 'ਚ। ਲੇਪੀ ਪਿਹਾਉਣੀ ਜਾਏ ਗਏ ਜਦੋਂ ਆਹ ਬੋਰੀ ਵਾਲੀ ਕਣਕ ਲੈ ਗਏ। ਹੁਣ ਤਾਂ ਭਾਵੇਂ ਦੁੱਧ ਤੁਸੀਂ ਪਾ ਵੀ ਆਉਂਦੇ ਗੁਰਦੁਆਰੇ, ਆ ਕੇ ਮੋਬਾਈਲ ਤੇ ਬਹਿ ਗਏ। ਹੱਥ ਸੁੰਨ ਹੋਏ ਪਏ ਨੇ ਠੰਡ, ਹੱਥਾਂ ਪੈਰਾਂ ਦੀ ਠੰਡ ਆ, ਪੈਰ ਹੱਥ।
ਕੋਈ ਠੰਡ ਨਹੀਂ ਭੋਰਾ।
ਤੂੰ ਤਾਂ ਗਰਮ ਬੂਟ ਪਾ ਰੱਖੇ ਨੇ, ਉਹ ਟੁੱਟ
ਤੇਰੇ ਕੋਲੇ ਵੀ ਹੈਗੇ, ਟੁੱਟ ਗਏ ਉਹ ਤਾਂ।
ਬਸ ਉਹਨਾਂ ਨੂੰ ਪਰਾਂ ਧਰ ਦਾਂ। ਮੈਥੋਂ ਇੱਧਰ ਪੈਂਦੇ ਨਹੀਂ, ਸੁੱਕ ਪੱਕੇ ਤੇ ਤਾਂ ਮੈਂ ਪਾ ਲੈਣੀ ਆ। ਕੱਪੜੇ ਬੂਟ ਨਹੀਂ ਭਿੱਜ ਜਾਂਦੇ ਨੇ, ਤੁਸੀਂ ਤਾਂ ਗਰਮ ਬੂਟ ਨੇ, ਗਰਮ ਜਰਾਬਾਂ ਨੇ। ਜਦੋਂ ਇੱਧਰੋਂ ਭਿੱਜਣ ਜਿਹੇ ਵਾਲਾ ਕੰਮ ਨਿਬੜ ਗਿਆ, ਮੈਂ ਫੇਰ ਨਹਾ ਕੇ ਪਾਉਣੀ ਹੁੰਦੀ ਆ ਕੱਪੜੇ ਦੇ ਬੂਟ। ਹੁਣ ਤਾਂ ਮੈਂ ਰਬੜ ਦੀ ਰੱਖਦੀ ਆ।
ਉਹ ਵਿਹੜਾ ਸੰਭਰਨਾ ਔਖਾ ਗਾ, ਝਾੜੂ ਨਾਲ ਸੰਭਰਿਆ ਮੈਂ, ਉਹ ਸੰਭਰਦੀ ਹਾਂ ਬਾਹਰ। ਆਹ ਕਾਹਦੀ ਪਰਚੀ ਆ ਗਈ? ਟਾਈਮ ਹੈ 12 ਵੱਜ ਗਏ ਨੇਗੇ ਤੇ ਆਪਣੇ ਕੰਮ ਨਿਬੜ ਗਏ ਨੇਗੇ। ਬੀਬੀ ਦੀਆਂ ਜਾੜਾਂ ਉੱਠੀਆਂ ਪਈਆਂ ਨੇ। ਬੀਬੀ ਉਹ ਪਈ ਆ ਬਾਹਰਲੇ ਵਿਹੜੇ 'ਚ ਗੋਲੀਆਂ ਲਈ। ਸਰਦਾਰ ਜੀ ਵੀ ਵਿਹਲੇ ਨੇਗੇ, ਉਹ ਅੰਦਰ ਪਏ ਨੇਗੇ ਕਮਰੇ 'ਚ। ਪਹਿਲਾਂ ਇੱਥੇ ਲੋਈ ਲਈ ਪਏ ਸੀ ਆ ਮੰਜੇ ਤੇ, ਇੱਥੋਂ ਉਹਨਾਂ ਨੂੰ ਧੁੱਪ ਲੱਗੀ, ਫਿਰ ਅੰਦਰ ਜਾ ਕੇ ਪੈ ਗਏ, ਕਿਉਂਕਿ ਹੁਣ ਕਣਕ ਰਾਹਵਾਂਗੇ, ਬੰਦੇ ਵਿਹਲੇ ਨੇਗੇ, ਕੱਖ ਪਾ ਲੈਣਗੇ। ਤੇ ਹੁਣ ਮੇਰੇ ਕੰਮ ਨਿਬੜ ਗਏ ਸੀ, ਮੈਂ ਕਿਹਾ ਚੱਲ ਮੈਂ ਵਿਹਲੀ ਵਿਹਲੀ ਮਟਰ ਕੱਢ ਲੈਣੀ ਆ, ਹਨਾ। ਮਟਰ ਕੱਢ ਕੇ ਆਲੂ ਮਟਰ ਬਣਾਵਾਂਗੇ ਬਸ। ਅੱਧੀ ਕਿਲੋ ਮਟਰ ਲੈਤੇ ਨੇ, ਦੋ ਆਹ ਆਲੂ ਪਾ ਲਾਂਗੇ, ਵਿੱਚ ਲਸਣ, ਪਿਆਜ਼, ਅਦਰਕ ਪੈ ਜੂ। ਵਾਧੂ। ਫਿਰ ਦਾਲ ਬੇਹੀ ਤੇ ਬੇਹੀ ਜੀ ਬਚੀ ਜੀ ਨਾ, ਖਾਣ ਨੂੰ ਜੀ ਨਹੀਂ ਕਰਦਾ, ਫਿਰ ਅਸੀਂ ਉਨੀ ਕੁ ਕਰ ਲੈਣੀ ਜਿੰਨੀ ਕੁ ਖਾਧੀ ਜਾਵੇ। ਨਾਲ ਨੂੰ ਦਮੀ ਦੁਮੀ ਹੋ ਜਾਂਦੀ ਹੈ ਸਵੇਰ ਵੇਲੇ, ਥੋੜ੍ਹੀ ਜਿਹੀ ਦਾਲ ਨਾਲ ਸਰ ਜਾਂਦਾ। ਪੰਜ ਜਣੇ ਆ, ਛੇਵੀਂ ਮਾਸੀ ਆ ਗੋਹੇ ਵਾਲੀ ਆਪਣੀ। ਮੈਂ ਕਿਹਾ ਧੁੱਪ ਸੇਕ ਲਾਂਗੇ। ਅੱਜ ਮੈਂ ਗਰਮ ਸੂਟ ਕੱਢ ਲਏ ਨੇ, ਉਹਦੇ ਮੈਨੂੰ ਥਿਆਏ ਨਹੀਂ ਅੱਜ। ਛੋਟੇ ਵੱਡੇ ਟਰੰਕ 'ਚ ਪਏ ਸੀਗੇ, ਕੱਢ ਕੇ ਹੁਣ ਧੁੱਪੇ ਸਿੱਟੇ ਨੇਗੇ। ਤੇ ਫਿਰ ਇਹਨਾਂ ਤੇ ਪ੍ਰੈਸ ਕਰ ਦੂੰਗੀ, ਕਿਉਂਕਿ ਕੇਰਾਂ ਵਲ ਜੇ ਕੱਢਣੇ ਪੈਣਗੇ ਇਹਨਾਂ ਦੇ, ਹਨਾ। ਮੈਂ ਧੁੱਪ ਲੱਗ ਜਾਣ ਦਿਓ ਇੰਨੇ, ਚਲੋ ਮੈਂ ਸਬਜ਼ੀ ਸੁਬਜ਼ੀ ਕੱਟ ਲੈਣੀ ਹੈਗੀ। ਫਿਰ ਚਾਹ ਬਣਾ ਕੇ ਦੁਪਹਿਰ ਵਾਲੀ, ਫਿਰ ਪ੍ਰੈਸ ਤੇ ਲਾਊਂ ਅੱਧਾ ਘੰਟਾ, ਘੰਟਾ, ਜਿੰਨਾ ਵੀ ਟਾਈਮ ਲੱਗਿਆ ਪ੍ਰੈਸ ਕਰਨ ਤੇ। ਪੰਜ ਛੇ ਸੂਟ ਨੇਗੇ, ਸਾਰਿਆਂ ਤੇ ਕਰਕੇ ਰੱਖ ਲੂੰਗੀ, ਕਿਉਂਕਿ ਹੁਣ ਧੁੰਦਾਂ ਪੈਣ ਲੱਗ ਜਾਣਗੀਆਂ, ਮੋਟੇ ਸੂਟ ਸੁੱਕਿਆ ਨਹੀਂ ਕਰਨੀ, ਹਨਾ। ਦੋ ਦੋ ਤਿੰਨ ਤਿੰਨ ਹੋ ਜਾ ਕਰਨਗੇ। ਤੇ ਕਿੰਨੀ ਮਸ਼ੀਨ 'ਚ ਸੁਕਾ ਲਓ, ਸਿੱਲ ਜਿਹੀ ਨਹੀਂ ਜਾਂਦੀ ਹੈਗੀ। ਹੁਣ ਸਸਤੇ ਹੋ ਗਏ ਮਟਰ, ਪਹਿਲਾਂ ਬਹੁਤ ਮਹਿੰਗੇ ਸੀਗੇ। ਅੱਜ ਤਾਂ 40 ਦੀ ਅੱਧੀ ਕਿਲੋ ਦਿੱਤੇ ਨੇ, 80 ਰੁਪਏ ਕਿਲੋ, 20 ਰੁਪਏ ਕਿਲੋ ਨਵੇਂ ਆਲੂ। ਹੁਣ ਤਾਂ ਨਵਾਂ ਆਲੂ ਆ ਗਿਆ, ਉਬਲਵੇਂ ਆਲੂ, ਧਨੀਆ ਪਾ ਕੇ ਨਵੇਂ ਆਲੂ ਬਹੁਤ ਵਧੀਆ ਬਣਦੇ ਨੇ, ਉੱਧਰ ਅਸੀਂ ਬਣਾਏ ਸੀਗੇ। ਤੜਕੇ ਵੇਲੇ ਤਾਂ ਇੰਨਾ ਗਾਹ ਪੈਂਦਾ ਕੰਮ ਦਾ, ਫੇਰ ਮਾੜੀ ਜਿਹੀ ਸ਼ਾਂਤੀ ਆਉਂਦੀ ਆ, ਇਕੱਠੇ ਹੋ ਜਾਂਦੇ ਨੇ ਸਾਰੇ ਕੰਮ। ਆਥਣ ਵੇਲੇ ਸਾਫ਼ ਸਫਾਈਆਂ ਦਾ ਘੱਟ ਜਾਂਦਾ ਥੋੜ੍ਹਾ ਜਿਹਾ, ਕੱਪੜਿਆਂ ਦਾ ਘੱਟ ਜਾਂਦਾ, ਸਾਫ਼ ਪੋਚਿਆਂ ਦਾ, ਝਾੜੂ ਦਾ ਘੱਟ ਜਾਂਦਾ, ਅੱਧਾ ਕੰਮ ਘੱਟ ਜਾਂਦਾ ਆਥਣ ਵੇਲੇ।
ਜਾੜਾਂ ਦਾ ਦੁੱਖ ਉਦੋਂ ਭੈੜਾ ਗਾ। ਕੱਲ੍ਹ ਬੀਬੀ ਨੂੰ ਮਾੜੀ ਤੇਜ਼ ਗੋਲੀ ਲਿਆਤੀ ਸਰਦਾਰ ਜੀਆਂ ਨੇ, ਨਾਰਮਲ ਜੇ ਨਾਲ ਚੀਸ ਘਟੀ ਨਹੀਂ ਹੈਗੀ। ਫਿਰ ਬਹੁਤ ਔਖੀ ਹੋਈ ਬੀਬੀ ਸਾਰਾ ਦਿਨ, ਕਈ ਚੱਕਰ ਲੱਗੇ ਪਏ। ਹੁਣ ਵੀ ਪਈ ਹੈ, ਗੋਲੀਆਂ ਲੈ ਕੇ ਪੈ ਗਈ। ਕੁਲਜੀਤ ਕੌਰ ਭੈਣ ਨਾ ਹਰ ਰੋਜ਼ ਡੇਲੀ ਵੀਡੀਓ ਦੇਖਦੀ ਹੈ, ਕਮੈਂਟ ਕਰਦੀ ਹੈਗੀ। ਤੇ ਕੱਲ੍ਹ ਵਾਲੀ ਵੀਡੀਓ 'ਚ ਮੈਂ ਕਿਹਾ ਸੀ ਹੱਥ ਸੌਂਦੇ ਨੇਗੇ।
ਜਾ।
ਕੁਰਸੀ ਕਰਸੀ ਲਿਆ ਦੋ।
ਨਾ, ਨਾ।
ਲੈ ਕੇ।
ਕੁਰਸੀ ਲਿਆ ਦੇ।
ਨਾ ਤੂੰ ਕਿਵੇਂ ਪਈ ਐ ਕੁੜੀਏ?
ਬਸ ਊਈਂ ਪੈ ਗਈ ਧੁੱਪੇ।
ਮੋਟੋ।
ਧੁੱਪੇ ਪਈ ਐ।
ਆਹ ਪਈ ਗੁਰਮਨ ਕੁਰਸੀ।
ਬਾਹਰੇ ਪਈ ਤਾਂ ਹੈਗੀ।
ਕੁਰਸੀ ਤਾਂ ਉਹਦੀ ਪਈ ਐ ਪੁੱਤ।
ਅੰਦਰੋਂ ਲਿਆ ਕੇ। ਕੱਪੜਾ ਮਾਰਿਆ ਅੱਜ, ਮਾੜੀ ਰੇਤਾ ਲੱਗਿਆ ਪਿਆ ਤੇ ਕੁਰਸੀਆਂ ਤੇ।
ਨਾ ਨਾਲੇ ਉੱਤੇ ਕਹਿੰਦੀ ਤੂੰ ਮੈਨੂੰ ਪਾ ਕੇ ਮੈਂ ਜਾਇਆ ਕਰੂੰਗੀ।
ਮੁੱਕਰ ਗਈ।
ਬੱਸ ਤੇ।
ਉਹ ਐ ਇਹਦੇ ਨਾਲ ਦੀਆਂ ਕੁੜੀਆਂ ਤੇ ਕੱਲੀ ਰਹਿ ਜਾਂਦੀ ਐ। ਜਦੋਂ ਇਹ ਵਿਆਹ ਗਈ ਹੋਈ ਤੇ ਉਹ ਘਰੇ ਬੈਠੀਆਂ ਸੀ।
ਉਹ ਮੈਂ ਉਹਨੂੰ ਕਿਹਾ ਡਰਾਈਵਰ ਨੂੰ, ਮੈਂ ਕਿਹਾ ਭਾਈ।
ਲੋ ਜੀ, ਸਿਸਟਮ ਬਦਲ ਚੁੱਕਿਆ ਹੈ। ਗੁਰਮਨ ਕਹਿੰਦੀ ਮੈਂ ਪਕੌੜੇ ਖਾਣੇ ਨੇ। ਮੈਂ ਅੱਗ ਮਚਾ ਲਈ, ਕੋਈ ਚੁੱਲ੍ਹਾ ਕਾਗਜ਼ਾਂ ਨਾਲ ਭਰਿਆ ਪਿਆ ਸੀਗਾ। ਘੱਟ ਘੱਟ ਬੇਸਣ ਵਾਲੇ, ਕਹਿੰਦੀ ਕੱਲਾ ਕੱਲਾ ਆਲੂ ਜਿਹਾ ਹੋਵੇ ਜਿਹੜਾ, ਉਹ ਬਣਾਈਂ। ਤੇ ਮੈਂ ਕਿਹਾ ਠੀਕ ਆ। ਬੇਸਣ ਵੀ ਘੱਟ ਪਾਈਂ ਕਹਿੰਦੀ, ਆਲੂ ਨਹੀਂ, ਆਹ ਨਹੀਂ ਪਾਉਣਾ, ਧਨੀਆ ਨਹੀਂ ਪਾਉਣਾ ਵਿੱਚ, ਹਰਾ ਧਨੀਆ ਨਹੀਂ ਪਾਉਣਾ, ਪਾਲਕ ਨਹੀਂ ਪਾਉਣਾ। ਲੋ ਜੀ, ਆਪਾਂ ਥੋੜ੍ਹਾ ਜਿਹਾ ਬੇਸਣ ਪਾ ਲਿਆ, ਕਿਉਂਕਿ ਆਲੂ ਆਪਣੇ ਗਿੱਲੇ ਨੇਗੇ, ਆਪਾਂ ਨਾ ਪਹਿਲਾਂ ਹੀ ਰਲਾਵਾਂਗੇ। ਲੰਮੀ ਲੰਮੀ ਆਪਾਂ ਫਾੜੀਆਂ ਕਰ ਲਈਆਂ, ਲੰਮੇ ਆਲੂ ਸੀ ਵੱਡੇ। ਤੇ ਪਾਣੀ ਆਪਾਂ ਫਿਰ ਦੇਖ ਕੇ ਪਾ ਲਾਂਗੇ। ਆਹ ਹੈਗਾ ਸਾਬਤ ਧਨੀਆ, ਹਰਾ ਧਨੀਆ ਨਹੀਂ ਕਹਿੰਦੀ ਪਾਉਣਾ। ਇੱਕ ਚਮਚ ਆਪਾਂ ਜੀਰੇ ਦਾ ਪਾ ਲਿਆ। ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ। ਹਲਦੀ ਪਾਉਣੀ ਹੈ? ਪਾਉਣੀ ਨਹੀਂ। ਤੇ ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾਵਾਂਗੇ।
ਮਿਰਚ ਵੱਧ ਨਹੀਂ ਹੋ ਗਈ?
ਨਹੀਂ, ਵੱਧ ਨਹੀਂ। ਆਲੂ ਖਾਸੇ ਨੇ, ਬੇਸਣ ਵੀ ਹੈ, ਆਲੂ ਵੀ ਨੇ। ਤੇ ਉਧਰ ਮੈਂ ਅੱਗ ਮਚਾ ਕੇ ਆਈ ਹਾਂ, ਹਜੇ ਤੇਲ ਧਰਨਾ ਗਾ ਉਹ 'ਚ। ਤੇਲ ਧਰ ਕੇ ਮੈਂ ਭਾਲ ਲੂੰ, ਝਾਰਨੀ ਝੂਰਨੀ, ਧੋ ਲੂੰ, ਸੁਕਾ ਲੂੰ ਉਹਨੂੰ, ਹਨਾ। ਤੇ ਮੈਂ ਦੱਸ ਬੇਸਣ ਹੋਰ ਲਾਵਾਂ ਕਿ ਇੰਨਾ ਕੁ ਬਹੁਤਾ? ਲਾਵਾਂ ਹੋਰ? ਲਿਆਵਾਂ ਅੰਦਰੋਂ? ਫਿਰ ਪਾਣੀ ਬਾਹਲਾ ਹੋ ਜਾਂਦਾ ਗਾ। ਤੂੰ ਐਂ ਕਹਿੰਦੀ ਕੱਲੇ ਆਲੂ ਜੇ, ਮੈਂ ਤਾਂ ਬੇਸਣ ਘੱਟ ਪਾਇਆ, ਹੋਰ ਪਾ ਲੈਣੇ ਥੋੜ੍ਹਾ ਜਿਹਾ। ਚਲੋ ਜੀ, ਆਟਾ ਤਿਆਰ ਕਰ ਲਈਏ, ਫਿਰ ਮਿਲਦੇ। ਲਓ ਜੀ, ਆਪਾਂ ਅੱਗ ਬਾਲ ਲਈ ਆ, ਦੋ ਕੁ ਪੂਰੀ ਨੇ, ਆਪਾਂ ਹੁਣ ਕੱਢ ਦੇਣੇ ਆ। ਗੁਰਮਨ ਨੂੰ ਕਿਹਾ ਮੈਨੂੰ ਆਲੂ ਲਿਆ ਦੇ, ਮੈਂ ਸਬਜ਼ੀ ਕੱਟਦੀ ਸੀ, ਮੈਨੂੰ ਦੋ ਆਲੂ ਫੜਾ ਤੇ। ਕਹਿੰਦੀ ਬਸ ਇੰਨੇ ਕੁ ਬਣਾ ਲੈ। ਮੈਂ ਕਿਹਾ ਦੋ ਆਲੂਆਂ ਨਾਲ ਕਿੱਥੇ ਬਣਨੇ? ਗੁਰਮਨ ਬਣਾਉਂਦੀ ਹੈ ਚਾਹ, ਚਾਹ ਨਾਲ ਖਾ ਲੈਣਗੇ। ਦੋ ਪੂਰ ਹੋਰ ਹੋ ਜਾਣਗੇ। ਅੱਗ ਕਾਫੀ ਹੋ ਗਈ, ਬਹੁਤ ਅੱਗ ਹੋ ਗਈ। ਇਹ ਐਂ ਭਾਲਦੇ ਨੇ ਬਸ ਵੀ ਕੱਲਾ ਕੱਲਾ ਹੋਵੇ, ਨਾ ਤਾਂ ਪਾਲਕ ਹੋਵੇ, ਨਾ ਵਿੱਚ ਧਨੀਆ ਹੋਵੇ, ਨਾ ਬਾਹਲਾ ਬੇਸਣ ਹੋਵੇ, ਕੱਲਾ ਕੱਲਾ ਜਿਹਾ ਹੋਵੇ।
ਤੂੰ ਐ ਭਾਲਦੀ ਆ?
ਚੁੱਪ ਕਰ ਜਾ। ਥੋੜ੍ਹਾ ਜਿਹਾ ਫਿਰ ਮੈਂ ਰੰਗ ਪਾ ਲਿਆ, ਹਲਦੀ ਵੀ ਨਹੀਂ ਪਾਉਣ ਦਿੱਤੀ। ਥੋੜ੍ਹਾ ਜਿਹਾ ਮੈਂ ਬੇਸਣ 'ਚ ਨਾ ਲਾਲ ਰੰਗ ਪਾ ਲਿਆ ਜਲੇਬੀਆਂ ਵਾਲਾ, ਬਾਹਲਾ ਨਹੀਂ ਪਾਇਆ, ਥੋੜ੍ਹਾ ਜਿਹਾ ਪਾਇਆ। ਅੱਗ ਵਾਲੀ ਹੈ ਨਾ, ਤਾਂ ਛੇਤੀ ਰੜ ਜਾਣੀ। ਸੁਖਮਨ, ਲੱਕੜ ਨਾਲ ਕਿਉਂ ਪੰਗੇ ਲਈ? ਤੜਕ ਕੇ ਉੱਤੇ ਵੱਜੂ ਮੇਰੇ ਸਾਰਾ ਕੁਛ। ਤੁਸੀਂ ਵੀ ਖਾ ਲਿਓ ਹੁਣ ਗਰਮ ਗਰਮ। ਆਲੂ ਤੇ ਰੰਗ ਵੱਧ ਲੱਗ ਗਿਆ। ਰਲਿਆ ਨਹੀਂ ਵੀ, ਮੈਂ ਤੇ ਰਲਾਇਆ ਸੀ, ਹਨਾ। ਇਸ ਤਰ੍ਹਾਂ ਹੁਣ ਚਾ ਰੱਜ ਕੇ ਖਾ ਲੈਣਗੇ। ਅੱਜ ਇਹਨਾਂ ਦੀ ਪਸੰਦ ਦੇ ਬਣੇ ਨੇ। ਅੱਗੇ ਅਸੀਂ ਧੱਕੇ ਨਾਲ ਵਿੱਚ ਧਨੀਆ ਧੁਨੀਆ ਪਾ ਲਾਂਦੇ ਹੁੰਦੇ ਸੀ। ਇੱਥੇ ਧਰ ਲੂੰ ਦਾਲ ਲੋਂਡੇ 'ਚ ਹੀ, ਹਨਾ, ਕੜਾਹੀਏ 'ਚ। ਲੋਂਡਾ ਵੀ ਬੋਲਿਆ ਜਾਂਦਾ, ਕੜਾਹੀਆ ਵੀ ਬੋਲਿਆ ਜਾਂਦਾ ਇਹਨੂੰ, ਕੜਾਹੀ ਵੀ ਬੋਲਿਆ ਜਾਂਦਾ। ਸਾਡੇ ਲੋਂਡਾ ਵੀ ਕਹਿ ਦਿੰਦੇ ਨੇ, ਕੜਾਹੀਆ ਵੀ ਕਹਿ ਦਿੰਦੇ ਨੇ।
ਅੱਡੋ ਅੱਡ ਏਰੀਏ ਦੇ ਹਿਸਾਬ ਨਾਲ ਬੋਲੀ ਹੈ ਨਾ। ਰੜੇ ਰੜੇ ਜੀ ਬਾਕੀ। ਆਪਾਂ ਵਿੱਚ ਅਖਬਾਰ ਨਹੀਂ ਵਿਛਾਇਆ ਹੈਗੇ, ਇਹ ਤਾਂ ਮੈਂ ਝਾੜ ਝਾੜ ਕੱਢੇ ਨੇਗੇ। ਬਣ ਗਈ ਚਾਹ ਗੁਰਮਨ?
ਬਣੀ ਜਾਂਦੀ।
ਨਿਕਲ ਨਾ ਜਾਵੇ ਪੁੱਤ। ਚਲੋ ਜੀ, ਆਪਾਂ ਬਣਾ ਲਈਏ। ਇਹ ਖਾ ਲੈਣਗੇ ਗਰਮ ਗਰਮ, ਤੁਸੀਂ ਵੀ ਖਾ ਲਓ। ਲੋ ਜੀ, ਖਾ ਲਿਆ, ਪੀ ਲਿਆ, ਪਕੌੜੇ ਵੀ ਖਾ ਲਏ, ਕੱਪੜੇ ਵੀ ਸੁੱਕੇ ਪਏ ਨੇ। ਆ ਮੈਂ ਗਰਮ ਸੂਟ ਕੱਢੇ ਨੇ ਜਿਹੜੇ ਸਾਰੇ ਪਿਛਲੇ ਸਾਲ ਵਾਲੇ, ਤੇ ਆਹ ਵਾਲਾ, ਇੱਕ ਆਹ ਵਾਲਾ, ਇੱਕ ਆਹ ਵਾਲਾ, ਇਹ ਤਾਂ ਉਰੋਂ ਦੀ ਨੇ ਜਦੋਂ ਦਾ ਚੈਨਲ ਬਣਿਆ ਗਾ ਸੂਟ। ਸਰਦੀਆਂ ਸਰਦੀਆਂ ਵਾਲੇ ਪਾਟਦੇ ਨਹੀਂ, ਗਰਮੀ ਵਾਲੇ ਪਾਟ ਜਾਂਦੇ ਨੇ। ਤੇ ਆਹ ਪ੍ਰੈਸ ਵਾਲਾ ਚਾਦਰ ਜੀ ਹੈਗੀ। ਲੋ ਜੀ, ਆਪਾਂ ਨੇ ਮੱਚਦੀ ਅੱਗ ਤੇ ਸਬਜ਼ੀ ਵੀ ਧਰਤੀ। ਇਹਦਾ ਮੈਂ ਲਿਆਉਣੀ ਆ ਢੱਕਣ। ਭਾਂਡੇ ਇਕੱਠੇ ਕਰਕੇ ਧਰੇ ਪਏ ਨੇ ਸਾਰੇ। ਹੁਣ ਮੈਂ ਚਾਹ ਪੀਊਂਗੀ ਪਹਿਲਾਂ, ਚਾਹ ਪੀ ਕੇ ਫਿਰ ਭਾਂਡੇ ਮਾਂਜੂੰਗੀ, ਭਾਂਡੇ ਮਾਂਜ ਕੇ ਫਿਰ ਪ੍ਰੈਸ ਕਰੂੰਗੀ। ਹੁਣ ਮੇਰਾ ਸਬਜ਼ੀ ਦਾ ਕੰਮ ਨਿਬੜ ਗਿਆ, ਸਬਜ਼ੀ ਪੈ ਗਈ ਰੇਜੇ ਤੇ ਕੇਰਾਂ ਕੜਛੀ ਫੇਰ ਦੇਣੀ ਆ, ਕਿਉਂਕਿ ਫਿਰ ਢੱਕਣ ਧਰ ਦੂੰਗੀ ਉੱਤੇ, ਹਨਾ। ਖੁੱਲ੍ਹਾ ਜਿਹਾ ਪਾਤਾ ਪਾਣੀ, ਧਨੀਆ ਤੋੜ ਕੇ, ਚੀਰ ਕੇ, ਧੋ ਸਮਾਰ ਕੇ ਆਪਾਂ ਫਿਰ ਪਾਵਾਂਗੇ। ਲੋ, ਜਮਾ ਫਿੱਟ ਫਿੱਟ ਆ ਗਿਆ ਢੱਕਣ, ਹੁਣ ਰਿੱਝੀ ਜਾਊ। ਲੱਕੜ ਮੈਂ ਬੁਝਾਤੀ, 10 ਮਿੰਟ ਨਹੀਂ ਲੱਗੇ ਪਕੌੜਿਆਂ ਨੂੰ ਚੁੱਲ੍ਹੇ ਤੇ। ਗੁਰਮਨ ਕਹਿੰਦੀ, "ਮੰਮੀ, ਕਿੱਥੇ ਅੱਗ ਮਚਾਏਂਗੀ? ਇੱਥੇ ਹੀ ਪਕਾ ਲਾ।" ਮੈਂ ਕਿਹਾ, ਉੱਥੇ ਓਨੇ ਵਧੀਆ ਰੜਦੇ ਨਹੀਂ ਹੈਗੇ ਭਾਈ। ਪਕਾ ਤਾਂ ਲਵਾਂ, ਹਜੇ ਭਾਂਡੇ ਬਹੁਤ ਮਾਂਜਣ ਵਾਲੇ ਪਏ ਨੇਗੇ। ਤੇ ਆ ਤੇ ਡੈਡੀ ਵਾਲੇ ਪਏ ਨੇ ਭਾਂਡੇ ਪੁੱਤ ਨੇ, ਤੇ ਡੈਡੀ ਕੋਲੇ। ਸਰਦਾਰ ਸਾਹਿਬ ਜੀ ਦੇਖੋ ਵੀ ਮੋਬਾਈਲ 'ਚ ਕਿਵੇਂ ਬਿਜ਼ੀ ਹੋਏ ਪਏ ਨੇ, ਪਤਾ ਨਹੀਂ ਕੀ ਦੇਖ ਰਹੇ ਨੇ। ਦੇਖੋ, ਮੋਬਾਈਲ 'ਚ ਇੰਨਾ ਧਿਆਨ ਲੱਗਿਆ ਪਿਆ। ਇੱਧਰ ਬੀਬੀ ਚਾਹ ਪੀ ਕੇ ਫਿਰ ਪੈ ਗਈ, ਜਾੜ ਦੁਖਦੀ ਅੱਜ ਮਾਤਾ ਦੀ ਆਪਣੀ ਦੀ, ਬੀਬੀ ਦੀ। ਕਿੰਨੀ ਕੁ ਬੁਣ ਲਈ ਜਾਕਟ ਬੀਬੀ ਨਵੀਂ ਨੇ?
ਚਾਰ ਕੁ ਉਂਗਲਾਂ ਕਰੀ ਬੈਠੀ ਆ।
ਪਰਸੋਂ ਨੀ ਚਾਰ ਉਂਗਲਾਂ ਹੀ ਕਰੀ ਆਏ।
ਪਰ ਜੇ ਸਿੱਖਦੀ ਆ, ਹੁਣ ਤਾਂ ਸਲਾਈਆਂ ਵੀ ਨਹੀਂ ਫੜੀਆਂ ਤੀ। ਵਾਹਵਾ ਕਰ ਲਈ ਉਹਨੇ ਐ।
ਹਾਂ।
ਚੱਲ ਹੌਲੀ ਹੌਲੀ ਬੁਣਨ ਸਿੱਖ ਲੂ, ਆਈਂ ਹੱਥ ਖੁੱਲ੍ਹ ਜੂ।
ਵਧੀਆ ਕਰੀ ਜਾਂਦੀ ਹੈ।
ਲੋ ਜੀ, ਪਹਿਲਾਂ ਤਾਂ ਮੇਰੇ ਆਹ ਖੇਲ ਕੋਲ ਭਾਂਡੇ ਪਏ ਨੇ, ਇਹ ਧੋਣੀਆਂ। ਲੋ ਜੀ, ਇਹ ਟਾਈਮ ਹੈ 2:30 ਵੱਜ ਚੁੱਕੇ ਨੇਗੇ ਤੇ ਆਪਾਂ ਲਾ ਕੇ ਕਰਦੇ ਹਾਂ ਪ੍ਰੈਸ। ਸਬਜ਼ੀ ਵੀ ਬਣ ਗਈ ਹੈ। ਸਬਜ਼ੀ ਕੱਢ ਕੇ ਕੜਾਹੀ ਚੋਂ, ਕੜਾਹੀ ਮਾਂਜਤਾ, ਭਾਂਡੇ ਮਾਂਜਤੇ। ਹੁਣ ਜਿਹੜੇ ਧਾਰਾਂ ਦੇ ਕੱਪੜੇ ਪਏ ਨੇ ਪ੍ਰੈਸ ਵਾਲੇ, ਉਹ ਕਰ ਦਿਆਂਗੇ, ਕਿਉਂਕਿ ਹੁਣ ਘੰਟਾ ਵਿਹਲੇ ਆਂਗੇ, ਘੰਟਾ ਆਪਾਂ ਪ੍ਰੈਸ ਤੇ ਲਾ ਲੈਣੇ ਆਂਗੇ, ਨੇ ਆਪਣਾ ਕੰਮ ਬਣ ਜੂ, ਨੇ ਕੱਪੜੇ ਸੰਭ ਜਾਣਗੇ, ਹਨਾ। ਕਿਉਂਕਿ ਜਦੋਂ ਆਪਾਂ ਰੱਖਦੇ ਹਾਂ, ਹਨਾ, ਮੈਂ ਕੱਪੜੇ ਰੱਖਦੀ ਹਾਂ ਸਰਦੀਆਂ 'ਚ, ਕਿੰਨੀ ਪ੍ਰੈਸ ਕਰਕੇ ਰੱਖ ਲਓ, ਉਨੀ ਵਲ ਪੈ ਜਾਣਾ। ਹੁਣ ਵਲ ਪਏ ਪਏ ਨੇ। ਜਦੋਂ ਆਹ ਸੂਟ ਪਾਇਆ ਸਵੇਰੇ ਕੱਢ ਕੇ, ਉਦੋਂ ਵੀ ਪ੍ਰੈਸ ਕਰਕੇ ਪਾਇਆ ਗਾ। ਹੁਣ ਮੈਂ ਸਾਰੇ ਚਲੋ ਪ੍ਰੈਸ ਕਰਕੇ ਕੱਢ ਧਰ ਲੈਣੇ ਆ, ਹਨਾ। ਜਿਵੇਂ ਜਿਵੇਂ ਠੰਡ ਹੋਈ ਜਾਊ ਪਾਈ ਜਾਵਾਂਗੇ। ਕੁਛ ਪਹਿਲਾਂ ਕਰ ਲਏ ਸੀਗੇ ਨਵੇਂ ਤੇ ਪੁਰਾਣੇ ਜਿਹੇ ਨੇ ਅੱਧੋ ਰਾਣੇ ਜਿਹੇ, ਤੇ ਜਿਵੇਂ ਜਿਵੇਂ ਠੰਡ ਹੋਈ ਪਾਈ ਜਾਵਾਂਗੇ, ਤਾਂ ਕਰਕੇ ਮੈਂ ਸਾਰੇ ਕੱਢ ਲਏ ਨੇਗੇ। ਤੇ ਉਹ ਸਾਂਭਦੇ ਆਪਾਂ ਕੱਪੜੇ ਨੇ ਕਰ ਦਿਆਂਗੇ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।